ਜਿਹੜੇ ਪਟਾਕੇ ਮਾਰਨ ਵਾਲੇ ਆ, bullet ਤੇ ਜਿਹੜੇ ਪਟਾਕੇ ਵਜਾਉਂਦੇ ਆ, ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ।
ਤੁਹਾਨੂੰ ਸੀਜ਼ਨ ਪਤਾ ਵਾ, ਗਰਮੀਆਂ ਦਾ ਸੀਜ਼ਨ ਆ। ਜੇ ਕਿਸੇ ਨੇ ਜਾਲੀ ਲਾਤੀ ਤੇ ਜੇ ਕੋਈ ਕੋਆਪਰੇਟ ਕਰਕੇ ਲਾਹ ਦਿੰਦਾ ਤੇ ਉਹਦੇ 'ਚ ਵੀ ਉਹ ਜਿਹੜਾ ਵਾ ਨਜਾਇਜ਼ ਜਿਹੜਾ ਮਤਲਬ ਵੀ ਉਹ ਜਿਹੜੇ ਪੁਲਿਸ ਵਾਲੇ ਨਜਾਇਜ਼ ਧੱਕਾ ਕਰਨ ਤੇ ਉਹ ਗਲਤ ਗੱਲ ਆ।
ਜੇ ਕਿਸੇ ਦੇ ਕਾਲੀਆਂ ਜਾਲੀਆਂ ਲੱਗੀਆਂ, black ਫਿਲਮਾਂ ਲਾਈਆਂ, ਉਹਨਾਂ ਦਾ ਵੀ challan ਕੀਤਾ ਜਾਏਗਾ।
ਕੋਈ ਵੀ ਕੋਈ ਅਫਸਰ ਆ, ਕੋਈ ਆਪਣੇ ਰਿਲੇਟਿਵਸ ਆ, ਉਹਨਾਂ ਨੂੰ ਪੁੱਛ ਲਓ ਵੀ ਸਾਡਾ ਕਰੈਕਟਰ ਕਿੱਦਾਂ, ਤੁਸੀਂ ਗੱਡੀ ਚੈੱਕ ਕਰ ਲਓ ਜਾਂ ਉੱਦਾਂ ਵੀ ਨੋ ਮਤਲਬ ਵੀ ਸਾਨੂੰ ਕੌਣ ਮਾਝਾ ਕਿਸਾਨ ਸੰਘਰਸ਼ ਕਮੇਟੀ ਹੈ, 32 ਜਥੇਬੰਦੀਆਂ ਚੋਂ ਇੱਕ ਜਥੇਬੰਦੀ ਆਉਂਦੀ ਹੈ।
ਬਾਕੀ ਕੋਈ ਵੀ ਡਰੰਕਰਡ ਡਰਾਈਵਰ ਹੈ, ਬਿਨਾਂ ਨੰਬਰੀ ਹੈ, ਮੂੰਹ ਬੰਨੇ ਆ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ।
ਗਰਮੀ ਦਾ ਮੌਸਮ ਆ, ਗਰਮੀ ਦੇ ਕਰਕੇ ਨੋਰਮਲ ਕਈ ਮਤਲਬ ਵੀ ਡਾਕਟਰਸ ਵੀ ਜਾਲੀਆਂ ਲਾਉਂਦੇ ਨੇ। ਸਿਰਫ ਇਹ ਨਹੀਂ ਵੀ ਆਮ ਪਬਲਿਕ, ਹੁਣ ਡਾਕਟਰਸ ਜਾਲੀਆਂ ਲਾਉਂਦੇ ਆ, ਉਹਨਾਂ ਕੋਲ ਮੈਡੀਕਲ ਪ੍ਰੂਫ ਹੁੰਦਾ ਵੀ ਹਾਂ ਮੈਡੀਕਲ ਇਸ਼ੂ ਆ ਜੀ, ਉਹ ਬਣਾ ਲੈਣਗੇ ਸਰਟੀਫਿਕੇਟ। ਹੁਣ ਆਮ ਪਬਲਿਕ ਨਹੀਂ ਬਣਾ ਸਕਦੀ।
challan ਅਸੀਂ ਕੋਈ ਅੱਜ 50 ਦੇ ਕਰੀਬ ਕਰਤੇ ਆ ਤੇ ਅਜੇ ਅਸੀਂ ਕਰ ਰਹੇ ਆ।
bullet ਦੇ ਪਟਾਕੇ ਪਵਾਉਣ ਦਾ ਸ਼ੌਂਕ ਅੱਜਕੱਲ੍ਹ ਨੌਜਵਾਨਾਂ ਦੇ ਉੱਤੇ ਸਿਰ ਚੜ੍ਹ ਕੇ ਬੋਲ ਰਿਹਾ ਹੈ, ਪਰ ਬਟਾਲਾ ਟ੍ਰੈਫਿਕ ਪੁਲਿਸ ਵੀ ਮੁਸਤੈਦ ਨਜ਼ਰ ਆ ਰਹੀ ਹੈ। ਬਟਾਲਾ ਦੇ ਗਾਂਧੀ ਚੌਂਕ ਦੇ ਨਜ਼ਦੀਕ ਟ੍ਰੈਫਿਕ ਪੁਲਿਸ ਦੇ ਵੱਲੋਂ ਨਾਕੇਬੰਦੀ ਕੀਤੀ ਗਈ, ਜੋ ਇਸ ਮੌਕੇ bullet ਦੇ ਪਟਾਕੇ ਪਵਾਉਂਦੇ ਹੋਏ ਨੌਜਵਾਨ ਨਜ਼ਰ ਆਏ, ਉਹਨਾਂ ਨੂੰ ਰੋਕ ਕੇ ਉਹਨਾਂ ਦੇ challan ਕੱਟ ਦਿੱਤੇ ਗਏ। ਇਸ ਦੇ ਨਾਲ ਹੀ ਗੱਡੀਆਂ ਦੇ ਸ਼ੀਸ਼ਿਆਂ ਦੇ ਉੱਤੇ ਜਿਨ੍ਹਾਂ ਨੇ ਕਾਲੀਆਂ ਜਾਲੀਆਂ ਲਗਵਾਈਆਂ ਹੋਈਆਂ ਸੀ, ਉਹਨਾਂ ਨੌਜਵਾਨਾਂ ਨੂੰ ਵੀ ਪੁਲਿਸ ਦੇ ਵੱਲੋਂ ਰੋਕਿਆ ਗਿਆ ਤੇ ਉਹਨਾਂ ਦੇ challan ਕੀਤੇ ਗਏ। ਪੁਲਿਸ ਮੁਲਾਜ਼ਮ ਨੇ ਦੱਸਿਆ ਕਿ ਜੋ ਵੀ ਨੌਜਵਾਨ ਹੁੱਲੜਬਾਜ਼ੀ ਕਰਨਗੇ ਤੇ bullet ਦੇ ਪਟਾਕੇ ਪਾਉਣਗੇ, ਉਹਨਾਂ ਨੂੰ ਕਿਸੇ ਕੀਮਤ ਤੇ ਵੀ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਦੱਸਿਆ ਕਿ ਹੁਣ ਤੱਕ ਉਹ 50 challan ਕੱਟ ਚੁੱਕੇ ਨੇ ਤੇ ਜੋ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰੇਗਾ, ਉਹਨਾਂ ਦੇ ਉੱਤੇ ਵੀ ਸਖਤ ਐਕਸ਼ਨ ਲਿਆ ਜਾਵੇਗਾ।
ਟ੍ਰੈਫਿਕ ਦੇ ਜਿੰਨੇ ਵੀ ਨਿਯਮ ਹੈਗੇ ਆ, ਉਹਨਾਂ ਨੂੰ ਸਖਤੀ ਨਾਲ ਜਿਹੜਾ ਵਾ ਉਹਨਾਂ ਦੀ ਪਾਲਣਾ ਕੀਤੀ ਜਾਵੇਗੀ। ਕਿਸੇ ਵੀ ਨਿਯਮ ਨੂੰ ਜਿਹੜਾ ਅਣਗੌਲਿਆ ਨਹੀਂ ਕੀਤਾ ਜਾਏਗਾ। ਜਿਹੜੇ ਪਟਾਕੇ ਮਾਰਨ ਵਾਲੇ ਆ, bullet ਤੇ ਜਿਹੜੇ ਪਟਾਕੇ ਵਜਾਉਂਦੇ ਆ, ਉਹਨਾਂ ਨੂੰ ਬਿਲਕੁਲ ਨਹੀਂ ਬਖਸ਼ਿਆ ਜਾਏਗਾ। ਜੇ ਕਿਸੇ ਦੇ ਕਾਲੀਆਂ ਜਾਲੀਆਂ ਲੱਗੀਆਂ, black ਫਿਲਮਾਂ ਲਾਈਆਂ, ਉਹਨਾਂ ਦਾ ਵੀ challan ਕੀਤਾ ਜਾਏਗਾ। ਬਾਕੀ ਕੋਈ ਵੀ ਡਰੰਕਰਡ ਡਰਾਈਵਰ ਹੈ, ਬਿਨਾਂ ਨੰਬਰੀ ਹੈ, ਮੂੰਹ ਬੰਨੇ ਆ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ।
bullet ਤੇ ਕਾਬੂ ਕੀਤਾ, ਕਿੰਨੇ ਤੋਂ
ਉਹ ਤਾਂ ਤੁਹਾਨੂੰ ਦਿਖਾ ਹੀ ਦਿੱਤਾ ਹੈ, ਪਟਾਕਿਆਂ ਦੀ ਇੰਨੀ ਜ਼ਿਆਦਾ ਗੂੰਜ ਸੀ ਕਿ ਮੇਰੇ ਆਪਣੇ ਕੰਨ ਜਿਹੜੇ ਆ ਉਹ ਸੁਣ ਨਹੀਂ ਰਹੇ ਇੰਨੀ ਆਵਾਜ਼।
ਅੱਜ ਕਿੰਨੇ challan ਕੀਤੇ ਗਏ?
challan ਅਸੀਂ ਕੋਈ ਅੱਜ 50 ਦੇ ਕਰੀਬ ਕਰਤੇ ਆ ਤੇ ਅਜੇ ਅਸੀਂ ਕਰ ਰਹੇ ਆ, ਹੋਰ ਸਖਤੀ ਨਾਲ ਕਰ ਰਹੇ ਹਾਂ।
ਉਧਰ ਦੂਜੇ ਪਾਸੇ ਜਿਨ੍ਹਾਂ ਨੌਜਵਾਨਾਂ ਦੇ challan ਕੱਟੇ ਗਏ, ਉਹਨਾਂ 'ਚ ਕੁਝ ਨੌਜਵਾਨਾਂ ਨੇ ਕਿਹਾ ਕਿ ਪੁਲਿਸ ਉਹਨਾਂ ਦੇ ਨਾਲ ਧੱਕੇਸ਼ਾਹੀ ਕਰ ਰਹੀ ਹੈ, ਜਦਕਿ ਉਹ ਪੁਲਿਸ ਦੀ ਗੱਲ ਮੰਨਣ ਨੂੰ ਤਿਆਰ ਨੇ, ਫਿਰ ਵੀ ਉਹਨਾਂ ਦਾ challan ਕੱਟਿਆ ਜਾ ਰਿਹਾ ਹੈ।
ਮੈਂ ਮਾਝਾ ਕਿਸਾਨ ਸੰਘਰਸ਼ ਕਮੇਟੀ ਦਾ ਯੂਥ ਪ੍ਰਧਾਨ ਆ Punjab ਦਾ, ਤੇ ਇਹ ਜਥੇਬੰਦੀ 32 ਜਥੇਬੰਦੀਆਂ ਚੋਂ ਇੱਕ ਜਥੇਬੰਦੀ ਆ। ਤੇ ਇਹ ਪੁਲਿਸ ਵਾਲੇ ਹੁਣ ਤੁਹਾਨੂੰ ਸੀਜ਼ਨ ਪਤਾ ਵਾ ਗਰਮੀਆਂ ਦਾ ਸੀਜ਼ਨ ਆ, ਜੇ ਕਿਸੇ ਨੇ ਜਾਲੀ ਲਾਤੀ ਤੇ ਜੇ ਕੋਈ ਕੋਆਪਰੇਟ ਕਰਕੇ ਲਾਹ ਦਿੰਦਾ ਤੇ ਉਹਦੇ 'ਚ ਵੀ ਉਹ ਕਿਹੜਾ ਵਾ ਨਜਾਇਜ਼ ਜਿਹੜਾ ਮਤਲਬ ਵੀ ਉਹ ਕਿਹੜੇ ਪੁਲਿਸ ਵਾਲੇ ਨਜਾਇਜ਼ ਧੱਕਾ ਕਰਨ ਤੇ ਉਹ ਗਲਤ ਗੱਲ ਆ। ਜੇ ਪਬਲਿਕ ਕੋਆਪਰੇਟ ਕਰ ਰਹੀ ਹੈ ਤੇ ਤੁਸੀਂ ਵੀ ਕੋਆਪਰੇਟ ਕਰੋ, ਜੇ ਨਹੀਂ ਕਰ ਰਹੀ ਤੇ ਫਿਰ ਤੁਹਾਡਾ ਬਣਦਾ ਵਾ ਵੀ ਹਾਂ ਕਾਰਵਾਈ ਕੀਤੀ ਜਾਵੇ।
ਉਹ ਤੁਹਾਨੂੰ ਲੱਗਦਾ ਨਹੀਂ ਕਿ ਕਾਨੂੰਨ ਦੇ ਵਿੱਚ ਇਹ ਕਿ ਜਾਲੀਆਂ ਨਹੀਂ ਲੱਗਣੀ ਚਾਹੀਦੀਆਂ, ਫਿਰ ਕਿਉਂ ਲਾਈਆਂ?
ਜਾਲੀਆਂ ਭਾਜੀ ਉਸ ਵੇਲੇ ਲਾਹਤੀਆਂ। ਜਾਲੀ ਨੂੰ ਫਰੰਟ ਸ਼ੀਸ਼ੇ ਤੇ ਕੋਈ ਜਾਲੀ ਨਹੀਂ, ਕੁਝ ਨਹੀਂ, ਬੈਕ ਸਾਈਡ ਤੇ ਉਹ ਗਰਮੀ, ਕਿਉਂਕਿ ਤੁਹਾਨੂੰ ਪਤਾ ਗਰਮੀ ਦਾ ਮੌਸਮ ਆ ਤੇ ਗਰਮੀ ਹਰ ਕੋਈ ਚਾਹੁੰਦਾ ਵੀ ਆਪਾਂ ਗਰਮੀ ਤੋਂ ਪਰਹੇਜ਼, ਕਈਆਂ ਦੇ ਏਸੀ ਨਹੀਂ ਚੱਲਦਾ।
ਤੁਸੀਂ ਸਿਫਾਰਸ਼ ਪਾ ਰਹੇ ਸੀ ਕਿ
ਸਿਫਾਰਿਸ਼ ਭਾਜੀ ਆਪਾਂ ਕਿਉਂਕਿ ਸਾਨੂੰ ਜਾਣਦੇ, ਆਪਾਂ ਕਿਹਾ ਵੀ ਉਹਨਾਂ ਨੂੰ ਪੁੱਛ ਲਓ, ਆਪਾਂ ਕੋਈ ਇਹੋ ਜਿਹਾ ਕੰਮ ਨਹੀਂ ਕਰਦੇ। ਕੋਈ ਵੀ ਕੋਈ ਅਫਸਰ ਆ, ਕੋਈ ਆਪਣੇ ਰਿਲੇਟਿਵਸ ਆ, ਉਹਨਾਂ ਨੂੰ ਪੁੱਛ ਲਓ ਵੀ ਸਾਡਾ ਕਰੈਕਟਰ ਕਿੱਦਾਂ, ਤੁਸੀਂ ਗੱਡੀ ਚੈੱਕ ਕਰ ਲਓ ਜਾਂ ਉੱਦਾਂ ਵੀ ਨੋ ਮਤਲਬ ਵੀ ਸਾਨੂੰ ਕੌਣ ਮਾਝਾ ਕਿਸਾਨ ਸੰਘਰਸ਼ ਕਮੇਟੀ ਹੈ, 32 ਜਥੇਬੰਦੀਆਂ ਚੋਂ ਇੱਕ ਜਥੇਬੰਦੀ ਆਉਂਦੀ ਆ। ਤੇ
ਗਲਤ ਕੰਮ ਕਰਦੇ ਦੀ ਕਿਉਂ?
ਗਲਤ ਕੰਮ ਕੀਤਾ ਹੀ ਨਹੀਂ ਜੀ, ਗਲਤ ਕੰਮ ਸਾਡੇ ਚੈੱਕ ਕਰੋ, ਪੁਲਿਸ ਵਾਲਿਆਂ ਨੂੰ ਸਭ ਪਤਾ ਕੌਣ ਗਲਤ ਕੰਮ ਕਰਦਾ ਕੌਣ ਨਹੀਂ ਕਰਦਾ।
ਕਾਲੀਆਂ ਜਾਲੀਆਂ
ਕਾਲੀ ਜਾਲੀਆਂ ਆਪਾਂ ਉਸੇ ਵੇਲੇ ਇੱਕ ਵਾਰੀ ਇਹਨਾਂ ਨੇ ਕਿਹਾ ਰੁਕ ਜਾ, ਆਪਾਂ ਰੋਕ ਕੇ ਗੱਡੀ ਸਾਈਡ ਤੇ ਕਰ ਲਈ, challan ਕੱਟ ਤਾਂ ਕੱਟੋ, ਪਰ ਇਹ ਆ ਵੀ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਕੌਣ ਜਾਇਜ਼ ਆ ਤੇ ਕੌਣ ਨਾਜਾਇਜ਼ ਆ। ਆਪਾਂ ਕੋਆਪਰੇਟ ਕਰ ਰਹੇ ਆ, ਕੋਆਪਰੇਟ ਕਰਕੇ ਜੇ ਜ਼ਿਆਦਾ ਆਪਾਂ ਰਨ ਕਰ ਰਹੇ ਹਾਂ ਤਾਂ ਫਿਰ ਸਾਨੂੰ ਉਹ ਕਾਰਵਾਈ ਕੀਤੀ ਜਾਵੇ। ਜਦੋਂ ਆਪਾਂ ਰਨ ਹੀ ਨਹੀਂ ਕਰ ਰਹੇ, ਆਪਾਂ ਕਿਹਾ ਵੀ ਸਾਡੀ ਚੈੱਕ ਕਰੋ, ਗਰਮੀ ਦਾ ਮੌਸਮ ਆ, ਗਰਮੀ ਦੇ ਕਰਕੇ ਨੋਰਮਲ ਕਈ ਮਤਲਬ ਵੀ ਡਾਕਟਰਸ ਵੀ ਜਾਲੀਆਂ ਲਾਉਂਦੇ ਨੇ, ਸਿਰਫ ਇਹ ਨਹੀਂ ਵੀ ਆਮ ਪਬਲਿਕ। ਹੁਣ ਡਾਕਟਰਸ ਜਾਲੀਆਂ ਲਾਉਂਦੇ ਆ, ਉਹਨਾਂ ਕੋਲ ਮੈਡੀਕਲ ਪ੍ਰੂਫ ਹੁੰਦਾ ਵੀ ਹਾਂ ਮੈਡੀਕਲ ਇਸ਼ੂ ਆ ਜੀ, ਉਹ ਬਣਾ ਲੈਣਗੇ ਸਰਟੀਫਿਕੇਟ। ਹੁਣ ਆਮ ਪਬਲਿਕ ਨਹੀਂ ਬਣਾ ਸਕਦੀ।
ਇਹ challan ਭਾਜੀ ਸਲੈਂਸਰ ਕਰਕੇ ਹੋਇਆ ਜੀ। ਹਾਂਜੀ।
ਵੱਜੇ?
ਪਟਾਕੇ ਵਾਸਤੇ।
ਕੀ ਹੋਣਾ ਚਾਹੀਦਾ?
ਹੁਣ ਤਾਂ ਕੁਛ ਨਹੀਂ, ਕੋਈ ਹੱਲ ਨਹੀਂ ਹੈਗਾ ਜੀ। ਹੁਣ ਤਾਂ ਹੋ ਗਿਆ ਜੋ ਹੋਣਾ।
ਕੀ ਹੋ ਗਿਆ?
challan ਹੋ ਗਿਆ ਜੋ ਹੋਣਾ, ਬੌਂਡ ਹੋ ਗਿਆ।
ਦੱਸ ਦਈਏ ਕਿ ਟ੍ਰੈਫਿਕ ਪੁਲਿਸ ਦੇ ਵੱਲੋਂ ਨਾਕੇਬੰਦੀ ਕਰਕੇ ਜੋ ਟ੍ਰੈਫਿਕ ਰੂਲਸ ਤੋੜਦੇ ਨੇ, ਉਹਨਾਂ ਦੇ ਉੱਤੇ ਸਖਤ ਕਾਰਵਾਈ ਕੀਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਦੇ challan ਵੀ ਕੱਟੇ ਗਏ ਨੇ। ਉਹਨਾਂ ਨੌਜਵਾਨਾਂ ਨੂੰ ਹਦਾਇਤ ਵੀ ਕੀਤੀ ਕਿ ਟ੍ਰੈਫਿਕ ਨਿਯਮਾਂ ਦੀ ਚੰਗੀ ਤਰ੍ਹਾਂ ਪਾਲਣਾ ਕੀਤੀ ਜਾਵੇ, ਜੇਕਰ ਨਹੀਂ ਕਰਨਗੇ ਤਾਂ ਉਹਨਾਂ ਨੂੰ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਿਆ ਨਹੀਂ ਜਾਵੇਗਾ ਤੇ ਸਿੱਧਾ challan ਕੱਟਿਆ ਜਾਵੇਗਾ। gurdaspur ਤੋਂ ਰੋਹਿਤ ਗੁਪਤਾ, punjabi lok channel.